ਪੰਜਾਹ ਹਜ਼ਾਰ ਦੀ ਸ਼ਰਤ ਲਈ ਕੀਤਾ ਆਹ ਕੰਮ, ਦੋਸਤਾਂ ਨੇ ਮੌਕੇ ਤੇ ਬਣਾਈ ਵੀਡੀਓ। ਅਕਸਰ ਹੀ ਤੁਸੀਂ ਕਈ ਤਰ੍ਹਾਂ ਦੀਆਂ ਸ਼ਰਤਾਂ ਲੱਗਦੀਆਂ ਦੇਖੀਆਂ ਹੋਣਗੀਆਂ, ਪਰ ਹੁਣ ਇੱਕ ਵੱਖਰੀ ਹੀ ਸ਼ਰਤ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਪਾਣੀ ਨਾਲ ਕੁਰਲੀ ਕਰਦਾ ਦਿਖਾਈ ਦੇ ਰਿਹਾ ਏ। ਦਰਅਸਲ ਇਹ ਵਿਅਕਤੀ ਆਪਣੇ ਦੋਸਤਾਂ ਨਾਲ ਜਿੱਥੇ ਖੜਾ ਸੀ, ਉੱਥੇ ਕਿਸੇ ਦੀ laitren ਦਾ ਪਾਣੀ ਆਉਣ ਲੱਗ ਜਾਂਦਾ ਏ, ਜਿਸ ਕਾਰਨ ਉੱਥੇ ਬਹੁਤ ਮੁਸ਼ਕ ਮਾਰਨ ਲੱਗ ਜਾਂਦਾ ਏ। ਇੱਕ ਮੁੰਡਾ ਕਹਿੰਦਾ ਹੈ ਕਿ ਜਿਹੜਾ ਇਹ ਪਾਣੀ ਨਾਲ ਕੁਰਲੀ ਕਰ ਲਊ, ਮੈਂ ਉਸ ਨੂੰ ਪੰਜਾਹ ਹਜ਼ਾਰ ਰੁਪਏ ਦੇਵਾਂਗਾ, ਅਤੇ ਇਹ ਵਿਅਕਤੀ ਕਹਿੰਦਾ ਹੈ ਕਿ ਮੈਂ ਕੁਰਲੀ ਕਰਦਾ, ਪਹਿਲਾਂ ਤੂੰ ਸ਼ਰਤ ਲਾ। ਜਿਸ ਤੋਂ ਬਾਅਦ ਇਸ ਦਾ ਦੋਸਤ ਸਾਰਿਆਂ ਸਾਹਮਣੇ ਇਸ ਨਾਲ ਪੰਜਾਹ ਹਜ਼ਾਰ ਰੁਪਏ ਦੀ ਸ਼ਰਤ ਲਾ ਲੈਂਦਾ ਹੈ ਅਤੇ ਇਹ ਵਿਅਕਤੀ laitren ਦੇ ਪਾਣੀ ਦੀ ਉਂਜਲ ਭਰ ਕੇ ਕੁਰਲੀ ਕਰ ਲੈਂਦਾ ਏ। ਕੁਰਲੀ ਕਰਨ ਤੋਂ ਬਾਅਦ ਆਪਣੇ ਦੋਸਤ ਨੂੰ ਕਹਿੰਦਾ ਹੈ ਕਿ ਲਿਆ ਹੁਣ ਦੇ ਪੈਸੇ, ਅਤੇ ਇਸ ਦਾ ਦੋਸਤ sharat ਦੇ ਪੰਜਾਹ ਹਜ਼ਾਰ ਰੁਪਏ ਦੇ ਦਿੰਦਾ ਏ। ਸੋ ਤੁਸੀਂ ਇਸ ਸ਼ਰਤ ਬਾਰੇ ਕੀ ਕਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।